ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰੇ ਠੀਕ ਹੋ ਜੀ ਸਾਰੇ ਜਾਣੇ? ਤੇ ਵੀਰੇ ਮੌਸਮ ਬਹੁਤ ਖਰਾਬ ਨੇ, ਪਰਮਾਤਮਾ ਸਭ ਦੇ ਕਬੂਤਰ ਵੀਰੇ ਠੀਕ ਹੀ ਰੱਖੇ। ਤੇ ਵੀਰੇ ਅੱਜ ਦਾ ਆਪਣਾ ਵਿਸ਼ਾ ਇਹ ਆ ਵੀ ਜਿਹੜੇ ਵੀਰੇ ਚੰਗੇ ਕਬੂਤਰ ਨੇ ਉਹਨਾਂ ਦੀ ਕੀ ਪਛਾਣ ਆ ਜੀ। ਤੇ ਤੁਹਾਨੂੰ ਵੀਰੇ ਆਪਣੇ ਜਿਹੜੇ ਵੀ ਆਪਾਂ ਨੂੰ ਆਪਣੇ ਮਨ ਨੂੰ ਵਧੀਆ ਲੱਗਦੇ ਨੇ ਉਹ ਕਬੂਤਰ ਦਿਖਾਉਣ ਲੱਗੇ ਆ। ਤੇ ਮਾੜੇ ਚੈੱਕ ਕਰਿਓ ਜੀ ਹੁਣ। ਲਓ ਜੀ, ਪਹਿਲਾਂ ਤਾਂ ਚੈੱਕ ਕਰੋ ਕਬੂਤਰੀ ਜੀ ਆਪਣੀ। ਕਬੂਤਰੀ ਦਾ ਕੱਦ ਦੇਖੋ, ਨਾਲੇ ਹਿੱਕ ਦੇਖੋ ਵੀਰੇ ਕਿੰਨੀ ਚੌੜੀ ਆ ਕਬੂਤਰੀ ਦੀ। ਆਹ ਅੱਖਾਂ ਨੇ ਵੀਰੇ ਇਹਦੀਆਂ ਪੀਲੀਆਂ, ਮਾੜਾ ਜ਼ੂਮ ਕਰਕੇ ਦਿਖਾ ਦਿਓ। ਠੀਕ ਹੈ ਜੀ, ਇਹ ਨੇ ਵੀਰੇ ਚੰਗੇ ਕਬੂਤਰ ਕਹਿੰਦੇ ਨੇ ਜਿਹਨੂੰ ਆਪਾਂ ਵੀ ਫੁੱਲ ਉੜਨੇ ਵਾਲੇ। ਚੰਗੇ ਕਬੂਤਰ ਵੀਰੇ ਉੜਨੇ ਵਾਲੇ ਨੂੰ ਕਿਹਾ ਜਾਂਦਾ, ਜਿਹੜੇ ਕਬੂਤਰ ਉੱਡਣ। ਠੀਕ ਹੈ ਜੀ, ਤੇ ਇਹਦੇ ਵੀਰੇ ਇੱਕਣਾ ਲੌਂਸ ਕੱਢਦੇ ਨੇ ਵੀਰੇ ਇਹ ਮਾੜੀ ਮਾੜੀ ਪਿੱਛੇ ਕਾਲੀ, ਤੇ ਇੱਥੇ ਵੀ ਕੱਢਦੇ ਨੇ ਵੀਰੇ ਆਹ ਜਗ੍ਹਾ ਤੇ। ਆ ਦੇਖੋ, ਹੱਥ ਦਾ ਰੰਗ ਲੱਗਿਆ, ਜਾਣੀ ਆਹ ਲੌਂਸ ਕੱਢੀ ਹੋਈ ਵੀਰੇ ਕਾਲੀ। ਠੀਕ ਹੈ ਜੀ, ਤੇ ਇਹਦੇ ਵੀਰੇ ਦੂਜੇ ਨੰਬਰ ਦੇ ਨਾਲ ਫੰਗ ਚੈੱਕ ਕਰੋ। ਲਓ, ਫੰਗ ਵੀਰੇ ਚੌੜੇ ਦੇਖੋ ਕਿੰਨੇ ਨੇ, ਤੇ ਫੰਗ ਦੀ ਸ਼ਾਈਨ ਚੈੱਕ ਕਰੋ। ਠੀਕ ਹੈ ਜੀ, ਲਓ ਇੱਧਰਲਾ ਫੰਗ ਵੀ ਚੈੱਕ ਕਰੋ ਜੀ। ਇਹ ਵੀਰੇ ਚੰਗੇ ਕਬੂਤਰਾਂ ਦੀਆਂ ਨਿਸ਼ਾਨੀਆਂ ਨੇ ਵੀ ਜਿਹੜੇ ਕਬੂਤਰ ਚੰਗੇ ਹੋਣਗੇ ਵੀਰੇ ਉਹਨਾਂ ਦੀ ਫੰਗ ਫੁੰਗ ਵਧੀਆ ਹੁੰਦੇ ਨੇ। ਹੁਣ ਉਦੋਂ ਬਾਅਦ ਵੀਰੇ ਤੁਸੀਂ ਆਹ ਕਬੂਤਰੀ ਚੈੱਕ ਕਰੋ ਜੀ ਆਪਣੀ। ਆਹ ਲਓ ਜੀ, ਆਹ ਚਿੱਟੀ ਬੱਗੀ ਕਬੂਤਰੀ ਆਪਣੀ। ਆਹ ਲਓ ਜੀ, ਦੇਖੋ ਕਬੂਤਰੀ ਜੀ। ਲਓ ਜੀ, ਇਹ ਵੀਰੇ ਚੰਗੇ ਕਬੂਤਰਾਂ ਦੀਆਂ ਨਿਸ਼ਾਨੀਆਂ ਨੇ ਜੀ ਇਹ। ਦੇਖੋ ਕਿੰਨੀ ਸੁਥਰੀ ਆ ਵੀਰੇ, ਨਾ ਇਹ ਭੱਜਣ ਨਾਲੇ ਉੜਨ ਨੂੰ ਵੀਰੇ ਫੁੱਲ ਕਾਮਯਾਬ। ਤੇ ਉਦੋਂ ਬਾਅਦ ਵੀਰੇ ਆ ਜਾਂਦੀ ਚਿੱਟੀਆਂ ਅੱਖਾਂ ਵਾਲੇ ਕਬੂਤਰਾਂ ਦੀਆਂ। ਆਹ ਦੇਖੋ ਵੀਰੇ ਚਿੱਟੀਆਂ ਅੱਖਾਂ ਦੇ ਕਬੂਤਰ, ਇਹਦੀ ਅੱਖ ਦੇਖੋ ਜੀ ਮਾੜੀ ਹੁਣ। ਠੀਕ ਹੈ ਜੀ, ਇਹ ਅੱਖ ਨੂੰ ਥੋੜ੍ਹਾ ਜਿਹਾ ਘੱਟ ਮੰਨਦੇ ਨੇ ਵੀ ਇਹ ਅੱਖ ਨੂੰ ਥੋੜ੍ਹਾ ਕਹਿੰਦੇ ਵੀ ਘੱਟ ਚੰਗੀ ਆ, ਪਰ ਆਪਾਂ ਨੂੰ ਵੀਰੇ ਅੱਖ ਵਧੀਆ ਹੀ ਬਹੁਤ ਲੱਗਦੀ ਹੈ। ਇਹ ਕਬੂਤਰ ਵੀਰੇ, ਇਹ ਜਿਹੜੇ ਇਹ ਕਬੂਤਰ ਨੇ ਘਰੇ ਥੋੜ੍ਹਾ ਘੱਟ ਉੱਡਦੇ ਨੇ ਤੇ ਬਾਹਰ ਜਾ ਕੇ ਵੀਰੇ ਇਹ ਫੁੱਲ ਉੱਡਦੇ ਨੇ, ਐਂ ਜਮੀ ਹਨੇਰਾ ਕਰਨੇ ਵਾਲੀ ਨੇ ਇਹ। ਇੰਨਾ ਜ਼ੋਰ ਮਾਰਦੇ ਨੇ ਜਿੰਨਾ ਕਹਿ ਲਓ। ਲਾਲ ਚੀਨੇ ਵੀਰੇ ਚਿੱਟੀਆਂ ਅੱਖਾਂ ਦੇ। ਕਰੋ ਵੀਰੇ ਚੈੱਕ ਮਾੜਾ ਜਿਹਾ ਤੁਸੀਂ ਇਹਨੂੰ ਵੀ। ਹੈਗੀ ਹੈ ਗੱਲਬਾਤ ਜੀ ਇਹਦੇ 'ਚ ਵੀ। ਤੇ ਹੁਣ ਤੁਹਾਨੂੰ ਦਿਖਾਉਣੇ ਆਪਾਂ ਜਮੇ ਜਿਹੜੇ ਸਿਰੇ ਵਾਲੇ ਡੰਡੇ ਨੇ ਆਪਣੇ ਵੀਰੇ। ਆਹ ਚੈੱਕ ਕਰੋ ਜੀ ਆਪਣੀ ਕਬੂਤਰੀ। ਬਹੁਤ ਵੀਰੇ ਜ਼ਿਆਦਾ ਚੰਗੇ ਕਬੂਤਰ ਨੇ ਇਹ, ਉੜਨ ਨੂੰ ਵੀ ਫੁੱਲ ਕਾਮਯਾਬ ਨੇ। ਤੇ ਵੀਰੇ ਦੇਖਣ ਨੂੰ ਤਾਂ ਵੀਰੇ ਤੁਸੀਂ ਵੀ ਦੇਖ ਕੇ ਹੀ ਪਤਾ ਲੱਗ ਜਾਂਦਾ ਕਬੂਤਰਾਂ ਦਾ ਵੀ ਹਾਂ ਇਹ ਉੜਨਗੇ ਹੀ ਉੜਨਗੇ। ਲਓ ਦੇਖੋ ਵੀਰੇ ਮਾੜਾ ਜਿਹਾ ਇਹ।
ਜ਼ੂਮ ਕਰਦੀਂ ਮਾੜਾ ਜਿਹਾ ਵੀਡੀਓ ਨੂੰ। ਲੈ ਦੇਖੋ ਜੀ ਮਾੜਾ ਜਿਹਾ ਫਿਰ ਕਬੂਤਰੀ ਨੂੰ, ਇਹਨੂੰ ਦੱਸਿਓ ਮਾੜਾ ਜਿਹਾ ਕੀ ਕਹਿੰਦੀ ਆ। ਠੀਕ ਹੈ ਜੀ, ਤੇ ਆ ਲਓ ਜੀ, ਇਹ ਵੀਰੇ ਇਹਦਾ ਮਾੜਾ ਮਾੜਾ ਸਿਰ ਤੇ ਲਾਲ ਜਿਹਾ ਉਹਨੇ ਤੇ ਨੋਕ ਵੀਰੇ ਇਹਦੀ ਭੂਰੀ ਜਿਹੀ ਆ। ਠੀਕ ਹੈ ਜੀ, ਆ ਲਓ ਜੀ, ਹੈਗੀ ਆ ਵੀਰੇ ਚੀਜ਼। ਤੇ ਇਸ ਤੋਂ ਬਾਅਦ ਆ ਗਈ ਵੀਰੇ ਆਪਣੀ ਆਹ ਕਬੂਤਰੀ। ਤੇ ਆਹ ਵੀ ਫੜੋ ਵੀਰੇ, ਦੇਖੋ ਲੋਕ। ਇਹ ਵੀਰੇ ਚੰਗੇ ਕਬੂਤਰਾਂ ਦੀਆਂ ਨਿਸ਼ਾਨੀਆਂ ਨੇ, ਫੰਗ ਦੇਖਣੇ ਨੇ, ਫੰਗ ਚੌੜੇ ਹੋਣ ਵੀਰੇ ਜਿੰਨੇ ਹੋ ਸਕਣ, ਠੀਕ ਹੈ ਜੀ, ਲੰਬੇ ਹੋਣ, ਜਿੰਨੇ ਲੰਬੇ ਹੋਣ ਫੰਗ, ਚੌੜੇ ਹੋਣ ਤੇ ਫੰਗਾਂ ਤੇ ਸ਼ਾਈਨ ਹੋਵੇ। ਤੇ ਜ਼ਿਆਦਾਤਰ ਵੀਰੇ ਆਹ ਫੰਗ ਦੇਖਿਆ ਕਰੋ ਵੀ ਜਿਹੜੇ ਆਹ ਫੰਗ ਨੇ, ਆਹ ਫੰਗ ਚੌੜੇ ਹੋਣ ਕਬੂਤਰਾਂ ਦੇ। ਇਹਦੇ ਥੋੜ੍ਹੇ ਜਿਹੇ ਘੱਟ ਚੌੜੇ, ਤੁਹਾਨੂੰ ਆਹ ਕਬੂਤਰੀ ਦੇ ਦਿਖਾਉਣਾ। ਆਹ ਦੇਖੋ ਜੀ, ਇਹਦੇ ਨਾ ਆਹ ਫੰਗ ਦੇਖੋ, ਆਹ ਵਾਲੇ, ਆਹ ਕਿੰਨੀ ਸੋਹਣੀ ਆ, ਇਹਦੇ ਐਂ ਵਿਛੇ ਪਏ ਨੇ। ਆਹ ਫੰਗ ਚੌੜੇ ਚਾਹੀਦੇ ਨੇ ਇਦਾਂ ਜੀ। ਇਹ ਵੀਰੇ ਚੰਗੇ ਕਬੂਤਰਾਂ ਦੀਆਂ ਨਿਸ਼ਾਨੀਆਂ ਨੇ, ਚੰਗੇ ਕਬੂਤਰਾਂ ਦੀ ਆਉਣਗੇ ਕਣ ਚੌੜੇ ਫੰਗ, ਠੀਕ ਹੈ ਜੀ। ਤੇ ਹੁਣ ਵੀਰੇ ਤੁਹਾਨੂੰ ਦੱਸਦੇ ਹਾਂ ਗੱਲ ਆਪਾਂ ਮੇਨ। ਸਭ ਤੋਂ ਵੀਰੇ ਚੰਗਾ ਕਬੂਤਰ ਤਾਂ ਉਹੀ ਮੰਨਦੇ ਆਪਾਂ ਜਿਹੜਾ ਕਬੂਤਰ ਵੀਰੇ ਉੱਡੇ, ਉੱਡੇ ਨੂੰ ਹੀ ਚੰਗਾ ਕਹਾਂਗੇ ਆਪਾਂ। ਜਿਹੜਾ ਕਬੂਤਰ ਵੀ ਘੱਟ ਉੱਡਦਾ ਜਾਂ ਬਾਜੀ ਤੇ ਜਾ ਕੇ ਐਂਡ ਜੇ 'ਚ ਹਾਰ ਗਿਆ, ਉਹਨੂੰ ਵੀਰੇ ਆਪਾਂ ਚੰਗਾ ਨਹੀਂ ਕਹਾਂਗੇ, ਠੀਕ ਆ। ਵੀ ਜਾਣੀ ਪਹਿਲਾਂ ਹੀ ਬਹਿ ਬੂਹ ਜਾਂਦੇ ਨੇ, ਜਿਹੜੇ ਐਂਡ ਤੇ ਜਾਂਦੇ ਨੇ, ਚਲੋ ਤਾਂ ਵੀ ਕਿਸੇ ਵਜ੍ਹਾ ਕਰਕੇ ਹੀ ਹਾਰਦੇ ਨੇ, ਚੰਗੇ ਕਬੂਤਰ ਵੀ ਹਾਰ ਜਾਂਦੇ ਨੇ ਐਂਡ ਤੇ ਜਾ ਕੇ ਤਾਂ। ਜਾਣੀ ਵੀਰੇ ਆਪਣੀ ਕਹਿਣ ਦੀ ਵੀਰੇ ਮੇਨ ਗੱਲ ਤਾਂ ਇਹੀ ਆ ਵੀ ਜੇ ਕਿਸੇ ਤੋਂ ਜੇ ਆਪਾਂ ਨੇ ਮੁੱਲ ਵੀ ਲੈਣੇ ਨੇ ਕਬੂਤਰ ਵੀਰੇ, ਜਾਂ ਕਿਸੇ ਤੋਂ ਲੈਣ ਜਾਂਦੇ ਹੋ, ਜਿਵੇਂ ਹੁਣ ਆਪਾਂ ਨੂੰ ਪਤਾ ਏ ਵੀ ਆਪਣੇ ਉਹ ਫਲਾਣੇ ਬੰਦੇ ਦਾ ਉੱਥੇ ਕਬੂਤਰ ਬਾਜੀ ਤੇ ਉੱਡਿਆ ਸੀਗਾ, ਵੀ ਫੁੱਲੇ ਉੜਿਆ, ਵੀ ਐਂਡ ਵਾਲੇ ਪੰਜਾਂ 'ਚ ਹਰਿਆ ਜਾਂ 10ਾਂ 'ਚ ਹਰਿਆ, ਉਹੋ ਜਿਹਾ ਕਬੂਤਰ ਲੈ ਕੇ ਆਓ ਵੀਰੇ। ਹੁਣ ਤੁਹਾਡੇ ਸਾਹਮਣੇ ਵੀਰੇ ਅੱਧੇ ਬੰਦੇ ਕੀ ਕਰਦੇ ਨੇ ਵੀਰੇ, ਆਪਣੇ ਕਬੂਤਰ ਚੰਗੇ ਨੇ, ਆਜੋ ਲੈ ਜਾਓ, ਇੰਨੇ ਨੂੰ ਲੈ ਜਾਓ, ਇੰਨੇ ਨੂੰ ਲੈ ਜਾਓ। ਮੁੱਲ ਖਰੀਦਣ ਵਾਲੀਆਂ ਗੱਲਾਂ ਦੱਸਦਾ ਵੀਰੇ ਤੁਹਾਨੂੰ ਮੈਂ, ਵੀ ਊਈਂ ਨਾ ਵੀਰੇ ਭੱਜੀ ਫਿਰੀ ਜਾਓ ਲੋਕਾਂ ਮਗਰ। ਅਗਲਾ ਵੀਰੇ 2-2 ਹਜ਼ਾਰ ਦਾ, 3-3 ਹਜ਼ਾਰ ਦਾ ਤੁਹਾਨੂੰ ਜੋੜਾ ਰਗੜੀ ਜਾਂਦਾ। ਜਾਂ ਤਾਂ ਵੀਰੇ ਉੱਡੇ ਹੋਏ ਦੇਖੋ ਉਹਨਾਂ ਦੇ, ਜਾਂ ਅਗਲੇ ਨੂੰ ਕਹੋ ਵੀ ਭਾਈ 3000 ਦਾ 3000 ਲੈ ਲਈਂ, ਅਸੀਂ ਬਚੇ ਉਡਾ ਕੇ ਦੇਖਣੇ ਨੇ ਇਹਦੇ। ਠੀਕ ਹੈ ਜੀ। ਇਹ ਵੀਰੇ ਬਹੁਤ ਗੱਲਾਂ ਜ਼ਰੂਰੀ ਨੇ ਬਹੁਤ ਵੀਰੇ। ਮੈਂ ਦੇਖਦਾ ਸੀਗਾ YouTube ਦੇ ਉੱਤੇ ਵੀ ਲੋਕ ਰਗੜਨ ਲੱਗੇ ਹੋਏ ਨੇ, ਠੀਕ ਹੈ ਜੀ। ਕੋਈ ਵੀਰੇ ਗੱਲ ਆਪਣੇ ਤੇ ਨਾ ਲੈ ਜਾਇਓ ਕੋਈ ਵੀਰ। ਇਹ ਵੀਰੇ ਜਿਹੜੇ ਤੁਹਾਨੂੰ ਸਮਝਦੇ ਹੋ ਤੁਸੀਂ ਵੀ ਜਿਹੜੇ ਰਗੜਨ ਲੱਗੇ ਹੋਏ ਲੋਕਾਂ ਨੂੰ, ਉਹਨਾਂ ਕਰਕੇ ਵੀਰੇ ਵੀਡੀਓ ਪਾਈ ਆਪਾਂ ਨੇ ਵੀ ਚੰਗੇ ਕਬੂਤਰ ਲੈਣ ਜਾਂਦੇ ਹੋ ਤਾਂ ਉੱਡਿਆ ਦੇਖੋ ਵੀਰੇ, ਠੀਕ ਹੈ ਜੀ, ਜਿਹਨੇ ਮੁੱਲ ਲੈਣੇ ਨੇ। ਬਾਕੀ ਕੋਈ ਵੀਰ ਵੀਰੇ ਗੁੱਸਾ ਵੀ ਨਾ ਕਰ ਜਿਓ। ਸਭ ਨੂੰ ਵੀ ਆਪਾਂ ਤਾਂ ਜਿਹੜੇ ਨਵੇਂ ਭਰਾ ਨੇ ਵੀਰੇ, ਸਾਡੇ ਵਰਗੇ ਨਵੇਂ ਮੁੰਡੇ ਨੇ, ਇਹ ਉਹਨਾਂ ਕਰਕੇ ਵੀਰੇ ਆਪਾਂ ਨੇ ਵੀਡੀਓ ਪਾਈ ਆ ਵੀਰੇ, ਗੁੰਮਰਾਹ ਨਾ ਹੋਣ ਉਹ ਵੀ ਲੋਕਾਂ ਮਗਰ ਲੱਗ ਕੇ ਵੀਰੇ ਵੀ ਪੈਸੇ ਵੱਧ ਫੂਕ ਕੇ ਬਹਿ ਜਾਣ। ਕਿਉਂਕਿ ਵੀਰੇ ਜਿਹੜਾ ਨਾਰਮਲ ਕਬੂਤਰ ਆ, ਉਹਦਾ ਵੀਰੇ ਰੇਟ ਤੁਹਾਨੂੰ ਪਤਾ ਹੀ ਆ, ਵਿਕਦਾ ਜਿਹੜਾ ਉਹ 200 ਜਾਂ 300 ਇੰਨਾ ਕੁ ਵਿਕਦਾ, ਵੱਧ ਤੋਂ ਵੱਧ 500 ਵਿਕਦਾ। ਜਿਹੜੇ ਵੀਰੇ ਚੰਗੇ ਕਬੂਤਰ ਨੇ ਉਹਨਾਂ ਦਾ ਤਾਂ ਵੀਰੇ ਮੁੱਲ ਕੋਈ ਹੈ ਨਹੀਂ, ਵੀ ਜਿਹੜੇ ਸਿਰੇ ਵਾਲੇ ਹੁੰਦੇ ਨੇ ਉਹਨਾਂ ਦਾ ਕੋਈ ਮੁੱਲ ਨਹੀਂ ਹੈਗਾ ਵੀਰੇ ਕਬੂਤਰਾਂ ਦਾ, ਠੀਕ ਹੈ ਜੀ। ਤੇ ਜਿਹੜੇ ਨਾਰਮਲ ਨੇ ਵੀਰੇ ਇਹਨਾਂ ਦਾ ਆਹੀ ਹੁੰਦਾ 200 ਜਾਂ 300, ਵੱਧ ਤੋਂ ਵੱਧ 500। ਤਾਂ ਵੀਰੇ ਵੱਧ ਤੋਂ ਵੱਧ ਠੱਗੀਆਂ ਤੋਂ ਬਚੋ, ਠੀਕ ਹੈ ਜੀ, ਚੰਗੇ ਕਬੂਤਰਾਂ ਦਾ ਤੁਹਾਨੂੰ ਦੱਸਤਾ। ਚੰਗਾ ਕਬੂਤਰ ਵੀਰੇ ਕੋਈ ਵੀ ਬੈਠਾ ਕੋਈ ਅੰਦਾਜ਼ਾ ਨਹੀਂ ਲਾ ਸਕਦਾ। ਹਾਂ, ਮਾੜਾ ਮੋਟਾ ਦੇਖ ਸਕਦੇ ਹਾਂ ਆਪਾਂ ਵੀ ਇਹਦੇ ਫੰਗ ਵਧੀਆ ਨੇ, ਇਹਦੇ ਅੱਖਾਂ ਵਧੀਆ ਨੇ, ਨੋਕ ਵਧੀਆ। ਕੋਈ ਵੀਰੇ ਉਹਦੇ ਵਿੱਚ ਲਿਖਿਆ ਨਹੀਂ ਹੁੰਦਾ ਕਿਸੇ ਪਾਸੇ ਵੀ ਹਾਂ ਇਹ ਚੰਗਾ, ਇਹ ਉੱਡੂਗਾ ਹੀ ਉੱਡੂਗਾ। ਉੱਡੇ ਵੀਰੇ ਚੰਗੇ ਕਬੂਤਰ ਦਾ ਉਡਾ ਕੇ ਪਤਾ ਲੱਗਣਾ ਹੈ। ਕਿਸੇ ਤੋਂ ਲਓ ਵੀਰੇ, ਜੇ ਮੁੱਲ ਲੈਂਦੇ ਹੋ ਅਗਲੇ ਤੋਂ ਲੈ ਕੇ ਉਡਾ ਕੇ ਦੇਖੋ, ਜੇ ਨਹੀਂ ਉੱਡੇ ਅਗਲੇ ਦੇ ਉੱਕਣ ਹੀ ਮੋੜਿਓ, ਪੈਸੇ ਵੀ ਗਏ ਗਏ ਤੁਹਾਡੇ। ਊਈਂ ਵੀਰੇ ਫਾਲਤੂ ਦੇ ਦਾਣੇ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ ਅੱਜ ਦੀ ਘੜੀ। ਸਾਰਿਆਂ ਦੇ ਖੁੱਡੇ 'ਚ ਵੀਰੇ ਸਿਰੇ ਤੋਂ ਸਿਰੇ ਦੀ ਕਬੂਤਰ ਨੇ। ਆਪਣਾ ਵੀਡੀਓ ਪਾਉਣ ਦਾ ਵੀਰੇ ਇਹੀ ਵੱਧ ਮਕਸਦ ਆ ਵੀ ਗੁੰਮਰਾਹ ਨਾ ਹੋਵੋ, ਠੀਕ ਹੈ ਜੀ। ਵੀ ਜਾਣੀ ਚੰਗਾ ਕਬੂਤਰ ਉਹੀ ਆ ਜਿਹੜਾ ਉੱਡਦਾ ਏ, ਉੱਡੇ ਨੂੰ ਹੀ ਚੰਗਾ ਕਹਾਂਗੇ ਆਪਾਂ, ਬੈਠੇ ਨੂੰ ਚੰਗਾ ਨਹੀਂ ਕਹਿ ਸਕਦੇ। ਹੁਣ ਵੀਰੇ ਜਿਹੜੇ ਚੰਗੇ ਕਬੂਤਰ ਨੇ, ਜੇ ਤੁਸੀਂ ਤੋਂ ਮੁੱਲ ਲੈਣ ਜਾਓਗੇ ਕਿਸੇ ਤੋਂ, ਅਗਲਾ ਵੀਰੇ ਜਾਂ ਤਾਂ ਕਿਸੇ ਦੇ ਖਰਾਬ ਹੋਏ ਹੋਣਗੇ ਛਤਰੀਆਂ ਦੇ ਉੱਤੇ ਵੀ ਜਿਹੜੇ ਗਿੱਝਦੇ ਨਹੀਂ ਹੈਗੇ, ਉਹੋ ਜਿਹੇ ਫੜਾ ਦਿੰਦਾ, ਜਾਂ ਵੀਰੇ ਵੀ ਕਿਤੇ ਟਾਵੇਂ ਕੋਠੀਆਂ ਕਾਠੀਆਂ ਗਾਹੁਣ ਵਾਲਾ ਇਹੋ ਜਿਹੇ ਕਬੂਤਰ ਵੇਚ ਦਿੰਦਾ ਅਗਲਾ, ਵੀ ਗਾਹਾਂ ਜਾ ਕੇ ਅਗਲੇ ਕੋਲ ਉੱਡਦੇ ਹੈ ਨਹੀਂ ਵੀਰੇ। ਠੀਕ ਹੈ ਜੀ, ਸਾਡੇ ਨਾਲ ਵੀਰੇ ਇਹ ਗੱਲਾਂ ਹੋਈਆਂ ਨੇ, ਆਪਾਂ ਤਾਂ ਵੀਡੀਓ ਪਾਉਣ ਲੱਗੇ ਹੋਏ ਹਾਂ ਜੀ ਇਹ। ਵੀ ਮੈਂ ਤਾਂ ਇਹੀ ਕਹਿਣਾ ਵੀ ਕਿਸੇ ਕਬੂਤਰ ਦੀ ਸ਼ਕਲ ਤੇ ਨਹੀਂ ਲਿਖਿਆ ਹੁੰਦਾ ਵੀ ਇਹ ਚੰਗਾ ਏ, ਵੀ ਜਾਂ ਇਹ ਉੱਡੂਗਾ ਹੀ ਉੱਡੂਗਾ, ਬਾਜੀ ਜਿੱਤੂਗਾ। ਬਾਜੀ ਜਿੱਤਣਾ ਤਾਂ ਵੀਰੇ ਕਿਸਮਤ ਦੀਆਂ ਗੱਲਾਂ ਨੇ, ਇਹ ਤੁਹਾਡੀ ਮਿਹਨਤ ਆ। ਬਾਕੀ ਵੀ ਜਾਣੀ ਜਦ ਕਬੂਤਰ ਵੀਰੇ ਤੁਸੀਂ ਲੈਣ ਜਾਂਦੇ ਹੋ ਕਿਸੇ ਤੋਂ ਮੁੱਲ, ਤਾਂ ਅਗਲੇ ਨਾਲ ਥੋੜ੍ਹੀ ਜਿਹੀ ਟਣਕਾ ਕੇ ਗੱਲ ਕਰੋ ਵੀ ਬਾਈ ਜੇ ਉੱਡਣਗੇ ਅਸੀਂ ਤਾਂ ਫਿਰ ਅਸੀਂ ਰੱਖਣੇ ਨੇ, ਨਹੀਂ ਤੁਹਾਡੇ ਮੋੜ ਜਾਣੇ ਨੇ ਅਸੀਂ। ਠੀਕ ਹੈ ਜੀ। ਤੇ ਆਹ ਵੀਰੇ ਗੱਲਾਂ ਨੇ, ਆਹ ਬਾਤਾਂ ਨੇ, ਠੀਕ ਹੈ ਜੀ। ਤੁਹਾਨੂੰ ਦੱਸਤਾ ਵੀ ਚੰਗੇ ਕਬੂਤਰ ਦੀ ਜਿਹੜੀ ਪਛਾਣ ਆ, ਉਹ ਬੈਠੇ ਦੀ ਨਹੀਂ ਵੀਰੇ ਹੋਣੀ ਹੈਗੀ, ਠੀਕ ਹੈ ਜੀ। ਉਹਦਾ ਉਡਾ ਕੇ ਪਤਾ ਲੱਗਣਾ ਵੀ ਕਿਹੜਾ ਚੰਗਾ ਕਿਹੜਾ ਨਹੀਂ। ਤੇ ਉਦੋਂ ਬਾਅਦ ਵੀਰੇ ਗੱਲ ਐ ਆ ਵੀ ਫਜ਼ੂਲ ਪੈਸੇ ਨਾ ਖਰਾਬ ਕਰੋ ਆਪਣੇ, ਕਿਉਂਕਿ ਵੀਰੇ ਸਭ ਨੂੰ ਵੀਰੇ ਅੱਜ ਦੀ ਘੜੀ ਪੈਸਾ ਬਹੁਤ ਜ਼ਰੂਰੀ ਆ। ਊਈਂ ਨਹੀਂ ਪੈਸਾ ਬਣਦਾ, ਖਰਾਬ ਨਾ ਕਰੋ ਬਹੁਤਾ, ਜਿੰਨਾ ਸਾਂਭ ਹੁੰਦਾ ਸਾਂਭ ਲਓ ਤੇ ਵੱਧ ਤੋਂ ਵੱਧ ਵੀਰੇ ਮਿਹਨਤ ਕਰੋ। ਮਿਹਨਤ ਦੇ ਹੀ ਉੜਨੇ ਨੇ ਕਬੂਤਰ ਜਿਹੜੇ ਜਿਨ੍ਹਾਂ ਤੇ ਮਿਹਨਤ ਹੋਊਗੀ। ਆਹ ਦਿਨ ਵੀਰੇ ਜਿਵੇਂ ਚੱਲਦੇ ਨੇ, ਆਪਣਾ ਥੋੜ੍ਹਾ ਜਿਹਾ ਖੁੱਡਿਆਂ ਨੂੰ ਬਚਾ ਕੇ ਰੱਖੋ, ਕਬੂਤਰਾਂ ਦੀ ਦੇਖਭਾਲ ਵਧੀਆ ਕਰੋ, ਖੁਰਾਕ ਵਧੀਆ ਪਾਓ ਵੀਰੇ, ਪਰਮਾਤਮਾ ਮਿਹਨਤ ਨੂੰ ਫਲ ਲਾਉਂਦਾ ਹੀ ਲਾਉਂਦਾ ਵੀਰੇ, ਸਭ ਦੇ ਉੜਨਗੇ। ਠੀਕ ਹੈ ਜੀ, ਮਿਹਨਤ ਕਰੋ ਵੱਧ ਤੋਂ ਵੱਧ। ਕਬੂਤਰ ਵੀਰੇ ਚੰਗੇ ਤੁਹਾਨੂੰ ਦੱਸ ਦਿੰਦੇ ਆ ਕਿਵੇਂ ਬਣਨਗੇ। ਜਿਵੇਂ ਵੀਰੇ ਕਬੂਤਰ ਤੁਹਾਡੀਆਂ ਪਿੰਡ ਦੇ ਵਿੱਚ ਕੋਈ ਆਉਂਦਾ ਬਾਹਰੋਂ, ਠੀਕ ਹੈ ਜੀ, ਬਾਹਰੋਂ ਆਉਂਦਾ ਕਬੂਤਰ, ਇੱਕ ਦੋ ਦਿਨ ਬਾਹਰ ਹੀ ਰਹਿ ਗਿਆ, ਜਾਂ ਤਾਂ ਉਹੋ ਜਿਹਾ ਕਬੂਤਰ ਫੜੋ। ਊਈਂ ਆਉਂਦੇ ਹੀ ਸਾਰੇ ਫੜ ਲਓ, ਉਹਦਾ ਵੀ ਕੋਈ ਫਾਇਦਾ ਨਹੀਂ। ਜਿਹੜਾ ਕਬੂਤਰ ਵੀਰੇ ਵਧੀਆ ਉੱਡਦਾ ਹੈ ਤੁਹਾਡੇ ਪਿੰਡ ਆ ਕੇ, ਉਹੋ ਜਿਹਾ ਕਬੂਤਰ ਫੜੋ। ਜੇ ਵੀ ਜਿਹੜਾ ਵੀਰ ਜਿਹਦਾ ਹੈਗਾ ਏ, ਉਹ ਲੈਣ ਆ ਗਿਆ ਮਗਰੇ, ਤਾਂ ਅਗਲੇ ਦਾ ਮੋੜ ਦਿਓ। ਬਹੁਤ ਔਖਾ ਵੀਰੇ ਅਗਲਾ ਸਿਰੇ ਚਾੜ੍ਹਦਾ। ਜੇ ਕੋਈ ਲੈਣ ਆਉਂਦਾ ਅਗਲੇ ਨੂੰ ਮੋੜ ਦਿਓ। ਜੇ ਹਾਂ ਨਹੀਂ ਪਤਾ ਲੱਗਿਆ, ਤੁਹਾਡੇ ਕੋਲ ਬਹਿ ਗਿਆ, ਉਹ ਵੀਰੇ ਰੱਖ ਲਓ ਆਪਣਾ। ਆਪਣੇ ਕੋਲ ਵੀ ਵੀਰੇ ਇੱਕਣ ਹੀ ਬਣੇ ਹੋਏ ਨੇ, ਆਪਾਂ ਤਾਂ ਸ਼ਰੇਆਮ ਕਹਿੰਦੇ ਹਾਂ ਵੀ ਆਪਾਂ ਤਾਂ ਫੜ ਕੇ ਬਣਾਏ ਹੋਏ ਨੇ, ਜਿਹੜੇ ਹੈਗੇ ਨੇ ਪੰਜ ਸੱਤ ਆਪਣੇ ਕੋਲ ਵਧੀਆ ਫੜੇ ਹੋਏ ਨੇ ਆਪਣੇ। ਠੀਕ ਆ, ਕਿਸੇ ਨੂੰ ਨਹੀਂ ਪਤਾ ਲੱਗਿਆ, ਆਪਣੇ ਕੋਲ ਆ ਗਏ, ਗਾਹਾਂ ਬੱਚੇ ਆਪਣੇ ਕੋਲ ਵਧੀਆ ਚੰਗੇ ਉੱਡਣ ਲੱਗ ਗਏ। ਠੀਕ ਹੈ ਜੀ, ਇੱਦਾਂ ਹੀ ਆ ਵੀਰੇ ਵੀ ਹਰੇਕ ਦੇ ਵੀਰੇ ਚੰਗੇ ਫੜੇ ਹੋਏ ਨੇ, ਕਿਸੇ ਨੇ ਵੀਰੇ ਮੁੱਲ ਲਏ ਹੋਏ ਨੇ। ਮੁੱਲ ਵੀ ਵੀਰੇ ਤੁਹਾਨੂੰ ਦੱਸਿਆ ਹੀ ਆ ਕਿਵੇਂ ਲੈਣੇ ਨੇ, ਉੜਦੇ ਲਓ ਮੁੱਲ ਜੇ ਲੈਣੇ ਨੇ, ਊਈਂ ਮੁੱਲ ਲੈਣ ਦਾ ਵੀ ਕੋਈ ਫਾਇਦਾ ਨਹੀਂ। ਚਲੋ ਬਹੁਤੀਆਂ ਵੀਰੇ ਗੱਲਾਂ ਮਾਰੀ ਜਾਵਾਂਗੇ ਆਪਾਂ, ਫਾਇਦਾ ਨਹੀਂ ਕੋਈ, ਕਿਸੇ ਨੂੰ ਵੀਰੇ ਗੁੱਸਾ ਵੀ ਨਾ ਲੱਗ ਜਾਵੇ। ਚਲੋ ਠੀਕ ਆ ਵੀਰੇ, ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।